ਸ਼ਰਮਸਾਰ ਕਰਦੀ ਹੈ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਤੇ ਪੂਰੇ ਪੰਜਾਬ ਵਾਸੀਆਂ ਨੂੰ।
ਨਹੀਂ, ਗੱਲ ਤੇ ਗਲਤ ਹੈ, ਵੈਸੇ ਨਹੀਂ ਹੋਣਾ ਚਾਹੀਦਾ ਇਦਾਂ, ਪਰ ਕਿਉਂਕਿ ਜਿਹੜਾ ਮੁੰਡੇ ਇੱਧਰ ਘੁੰਮਦੇ ਨਸ਼ੇੜੀ ਨਸ਼ੂੜੀ, ਸਿੱਧੀ ਜਿਹੜੀ ਗੱਲ ਆ, ਇਹ 5-10 ਦੇ ਲਾਲਚ 'ਚ ਕਸਟਮਰ ਨੂੰ ਖਿੱਚ ਕੇ ਲਿਆਉਂਦੇ ਆ ਕਿ ਆਓ ਭਾਜੀ, ਉਹਨਾਂ ਨੂੰ ਗਲਤ ਗਾਈਡ ਕਰਦੇ ਆ।
ਜੀ। ਹੂੰ।
ਜਿਹੜਾ ਗਾਈਡ ਕਰਨਾ ਸਿੱਧਾ ਕਹੋ ਕਿ ਸਰ ਫੈਮਿਲੀ ਹੋਟਲ ਆ, ਤੁਸੀਂ ਲੈਣਾ ਰੂਮ ਪੁੱਛੋ ਅਗਲੇ ਨੂੰ।
ਜੀ।
ਜਿਹੜਾ ਅਗਲੇ ਨੂੰ ਗਲਤ ਗਾਈਡ ਕਰਨਾ ਕਿ ਭਾਜੀ ਤੁਹਾਨੂੰ ਗਲਤ ਰੂਮ ਮਿਲੂਗਾ, ਤੁਹਾਨੂੰ ਆਹ ਚੀਜ਼ ਮਿਲੇਗੀ, ਗੱਲ ਸਮਝਦੇ ਨਾ ਮੇਰੀ?
ਜੀ। ਜੀ। ਜੀ।
ਕਿਉਂਕਿ ਹੁਣ ਤੁਸੀਂ ਵੀ ਆਪ ਲਾਈਵ ਹੈਗੇ ਜੇ, ਮੈਂ ਤੁਹਾਨੂੰ ਕੁਛ ਗਲਤ ਵਰਡਿੰਗ ਯੂਜ਼ ਕਰਨੀ ਨਹੀਂ ਚਾਹੁੰਦਾ।
ਜੀ।
ਬਸ ਇੰਨਾ ਕਹਿਣਾ ਚਾਹੁੰਦਾ ਕਿ ਜਿਹੜਾ ਲਾਗੇ ਗਲਤ ਕੰਮ ਹੁੰਦੇ ਆ, ਉਹਨਾਂ ਨੂੰ ਬੰਦ ਕਰਾਇਆ ਜਾਵੇ।
ਜੀ, ਤੁਹਾਡਾ ਜਿਹੜਾ ਹੋਟਲ ਹੈ ਮੇਨ ਰੋਡ ਦੇ ਉੱਤੇ ਹੈ, ਲੇਕਿਨ ਕਈ ਹੋਟਲ ਅਜਿਹੇ ਹੈ ਜਿਹੜੇ ਘਰਾਂ ਦੇ ਵਿੱਚ ਹੈ, ਛੋਟੇ ਛੋਟੇ ਕਮਰਿਆਂ ਦੇ ਵਿੱਚ ਹੈ।
ਹਾਂਜੀ, ਗੈਸਟ ਹਾਊਸ, ਹਾਂਜੀ, ਉਹ ਗਲਤ ਕਰਦੇ, ਗਲਤ ਕੰਮ। ਮੈਂ ਕਹਿੰਦਾ ਅੰਦਰ ਖਾਤੇ ਸਾਰਾ ਹੁੰਦਾ, ਜ਼ਰੂਰੀ ਥੋੜ੍ਹਾ ਨਾ ਆਪਾਂ ਨਹੀਂ ਆਪਣੇ ਅੰਦਰ ਝਾਤੀ ਮਾਰੀ, ਆਪਾਂ ਵੀ ਗਲਤ ਹੋ ਸਕਦੇ ਹਾਂ।
ਜੀ। ਕੀ ਲੱਗਦਾ ਜਿਹੜੀ ਹੋਟਲਾਂ ਦੀ ਐਸੋਸੀਏਸ਼ਨ ਬਣੀ, ਉਹਨਾਂ ਵੱਲੋਂ ਵੀ ਪੁਲਿਸ ਨੂੰ ਦਰਖਾਸਤ ਦੇਣੀ ਚਾਹੀਦੀ ਹੈ ਅਜਿਹੇ ਲੋਕਾਂ ਤੇ ਕਾਰਵਾਈ ਹੋਏ?
ਆਪਾਂ ਜ਼ਰੂਰ ਦੇਣੀ ਚਾਹੀਦੀ ਹੈ, ਜ਼ਰੂਰ ਦੇਣੀ ਚਾਹੀਦੀ।
ਜੀ।
ਜਿਹੜਾ ਕੰਮ ਗਲਤ ਹੈ, ਗਲਤ ਹੈ, ਕਿਉਂਕਿ ਸਹੀ ਗੱਲ ਬਾਬਾ ਜੀ ਦੀ ਗੱਲ ਸਹੀ ਹੈ, ਕਿਉਂਕਿ ਜੇ ਹਰਿਮੰਦਰ ਸਾਹਿਬ ਨੂੰ ਰਾਹ ਜਾਂਦਾ ਵਾ, ਜੇ ਉਹ ਬਾਹਰੋਂ ਹੁਣ ਟੂਰਿਸਟ ਆਉਂਦੇ ਆ, ਕੋਈ ਮੱਧ ਪ੍ਰਦੇਸ਼ ਤੋਂ ਆਉਂਦਾ, ਕੋਈ ਉੜੀਸਾ ਤੋਂ ਆਉਂਦਾ, ਕੋਈ ਕਿਤੋਂ ਆਉਂਦਾ, ਉਹ ਆ ਕੇ ਇੱਥੇ ਵੇਖਣਗੇ, ਉਹਨਾਂ ਨੇ ਕਹਿਣਾ ਅੰਮ੍ਰਿਤਸਰ ਤੇ ਆਹ ਹਾਲ ਆ, ਨਾਲ ਉੱਥੇ ਗੁਰਦੁਆਰਾ ਵਾ, ਨਾਲ ਉੱਥੇ ਆਹ ਕੰਮ ਹੁੰਦਾ ਵਾ, ਨਹੀਂ ਹੋਣਾ
ਠੀਕ।
ਭਾਈ, ਤੁਹਾਡੇ ਵੱਲੋਂ ਆਈਡੀਆਂ ਲਿੱਤੀਆਂ ਜਾਂਦੀਆਂ ਜਿਹੜਾ ਕੋਈ ਆ?
ਚਾਹੀਦਾ। ਹਾਂਜੀ, ਆਈਡੀਆਂ ਪੂਰੀਆਂ ਲਿੱਤੀਆਂ ਜਾਂਦੀਆਂ ਪਈਆਂ ਜੀ ਸਾਡੀਆਂ। ਜਿੰਨੇ ਮੈਂਬਰ ਹੁੰਦੇ, ਜਿਵੇਂ 5 ਮੈਂਬਰ ਆਏ, ਪੰਜਾਂ ਦੀ ਆਈਡੀ ਲਿੱਤੀ ਜਾਏਗੀ, ਸਾਰਿਆਂ ਦੀ ਆਈਡੀ ਪ੍ਰੋਪਰ ਲਿੱਤੀ ਜਾਂਦੀ ਹੈ।
ਤੇ ਹੁਣ ਪ੍ਰਸ਼ਾਸਨ ਆਪਣਾ ਮਤਲਬ ਕੀ ਹੁਣ ਚੈਕਿੰਗ ਕਰੇਗਾ, ਤੁਹਾਡੇ ਵੱਲੋਂ ਯੋਗ ਦਿੱਤਾ ਜਾਏਗਾ, ਪੂਰਾ ਯੋਗਦਾਨ ਦਿੱਤਾ?
ਹਾਂਜੀ, ਪੂਰਾ ਯੋਗ ਦਿੱਤਾ ਜਾਏਗਾ। ਮੈਂ ਆਪਣਾ ਪ੍ਰਸ਼ਾਸਨ ਦੇ ਨਾਲ ਹੀ, ਦੂਰ ਥੋੜ੍ਹਾ ਨਾ ਮੈਂ, ਪ੍ਰਸ਼ਾਸਨ ਦੇ ਨਾਲ ਹੀ, ਆਪਾਂ ਸਿਸਟਮ ਦੇ ਵਿੱਚ ਹਾਂ। ਜੇ ਸਿਸਟਮ ਆਪਾਂ ਬਾਹਰ ਹੋ ਗਿਆ ਤਾਂ ਫਿਰ ਆਪਾਂ ਕਿੱਦਾਂ ਚੱਲਾਂਗੇ? ਆਪਾਂ ਪੂਰਾ।
ਦਿੰਦੇ ਆ।
ਜੀ।
ਉਹ ਕਹਿੰਦਾ ਮੈਨੂੰ ਰੂਮ ਨਹੀਂ ਚਾਹੀਦਾ, ਕਹਿੰਦਾ ਤੈਨੂੰ ਰੂਮ ਨਾਲ ਕੁੜੀ ਵੀ ਅਵੇਲੇਬਲ ਕਰਾਵਾਂਗੇ। ਦੁਰ ਲਾਹਨਤ ਆ ਯਾਰ ਇਹਨਾਂ ਲੋਕਾਂ ਦੇ ਉੱਤੇ, ਇਹਨਾਂ ਨੂੰ ਕੰਜਰਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਗੁਰੂ ਰਾਮਦਾਸ ਦੀ ਧਰਤੀ, ਗੁਰੂ ਰਾਮਦਾਸ ਦੇ ਦਰ ਨੂੰ ਜਾਂਦਾ ਰਾਹ ਵਾ, ਜਿੱਥੇ ਸੰਗਤਾਂ ਭਾਵਨਾ ਨਾਲ ਦਰਸ਼ਨ ਕਰਨ ਆਉਂਦੀਆਂ, ਕੀ ਮੈਸੇਜ ਆਊਗਾ ਦੁਨੀਆ ਦੇ ਉੱਤੇ ਤੇ ਕੀ ਮੈਸੇਜ ਜਾ ਰਿਹਾ। ਪਹਿਲਾਂ ਤਮਾਕੂ ਦਾ ਗੰਦ ਸੀ ਇੱਥੇ, 40 ਦੇ ਕਰੀਬ ਦੁਕਾਨਾਂ ਇੱਥੇ ਜਿਹੜੀਆਂ ਤਮਾਕੂ ਵਾਲੀਆਂ ਬੰਦ ਕਰਾਈਆਂ, ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤੇ ਨੇ, ਅਸੀਂ ਜਾ ਜਾ ਕੇ ਬੇਨਤੀਆਂ ਕਰ ਚੁੱਕੇ ਹਾਂ ਵੀ ਇਹ ਗੰਦ ਇੱਥੋਂ ਬੰਦ ਕਰਾਓ, ਪਰ ਹੁਣ ਇਹ ਗੰਦ ਜਿਹੜਾ ਵਾ ਉਹ ਗੁਰੂ ਮਹਾਰਾਜ ਕਿਰਪਾ ਕਰਨ ਪੰਥ ਆਪ ਬੰਦ ਕਰਾਊਗਾ।
ਜੀ, ਮੈਂ ਕਰਦਾ, ਇੱਕ ਮਿੰਟ, ਮੈਂ ਕਵਰ ਕਰਦਾ ਪਿਆ ਜੀ। ਕਰਦਾ ਬਾਈਟ ਕਰਦਾ ਪਿਆ ਭਾਈ।
ਹੁਣ ਅਸੀਂ ਇੱਥੇ ਗੰਦ ਨਹੀਂ ਪੈਣ ਦੇਣਾ।
ਲੇਕਿਨ ਲਗਾਤਾਰ ਹੀ ਵੱਖ-ਵੱਖ ਹੋਟਲਾਂ ਦੇ ਮਾਲਕਾਂ ਦਾ ਕਹਿਣਾ, ਉਹ ਜਿਹੜੇ ਲੜਕੇ ਹੋਟਲ ਬੁੱਕ ਕਰਾਉਂਦੇ, ਉਹਨਾਂ ਨੂੰ ਕਿਸੇ ਨੇ ਵੀ ਰੱਖਿਆ ਨਹੀਂ ਹੁੰਦਾ, ਸਿਰਫ ਕਮਿਸ਼ਨ ਬੇਸ ਤੇ ਹੁੰਦੇ ਆ।
ਹੋਟਲਾਂ ਰੱਖਿਆ ਕਮਿਸ਼ਨ ਬੇਸ ਤੇ, ਬੰਦੇ ਤਾਂ ਉਹਨਾਂ ਦੇ ਨਾ, ਅਪਰੋਚ ਤਾਂ ਉਹੀ ਕਰ ਰਹੇ ਨਾ, ਕਹਿ ਤਾਂ ਉਹੀ ਰਹੇ ਨੇ ਨਾ, ਇਸ ਤਰ੍ਹਾਂ ਕਿਤਨਾ ਕੋਈ ਆ ਜਾਊਗਾ।
ਜੀ। ਜੀ।
ਤੇ ਇਹਨਾਂ ਲੋਕਾਂ ਨੂੰ ਸ਼ਰਮ ਨਹੀਂ ਆਉਂਦੀ। ਹੁਣ ਸਰਦਾਰ ਸਾਹਿਬ ਨੂੰ ਬੇਨਤੀ ਕੀਤੀ ਆ ਵੀ ਭਾਈ ਸਾਹਿਬ ਜੀ, ਜੇ ਤੈਨੂੰ ਕੋਈ ਰੂਮ ਦੀ ਲੋੜ ਹੋਊਗੀ, ਮੈਨੂੰ ਕਮਰਾ ਚਾਹੀਦਾ, ਮੈਂ ਆਪੇ ਹੋਟਲ 'ਚ ਆ ਜਾਊਂ। ਕਿਸੇ ਨੂੰ ਗੁੱਟੋਂ ਫੜ ਕੇ ਲਿਆ ਕੇ ਇੱਥੇ ਤੁਸੀਂ ਲੰਘੋ, ਤੁਸੀਂ ਦੇਖਿਆ ਹੀ ਆ ਕਈ ਵਾਰੀ ਤੁਸੀਂ ਤੁਰੇ ਆਉਂਦੇ ਹੋ, ਭਾਵੇਂ ਸਗੀ ਭੈਣ ਨਾਲ ਤੁਰੇ ਆਉਂਦੇ ਹੋ, ਕਹਿੰਦੇ ਆਓ ਤੁਹਾਨੂੰ ਕਮਰਾ ਦਈਏ।
ਹੂੰ। ਹੂੰ। ਹੂੰ।
ਕਿੱਥੇ ਸੋਚ ਖੜੀ ਹੈ ਸਾਡੀ? ਤੇ ਕੀ ਮੈਸੇਜ ਆਂਦਾ ਹੋਊਗਾ ਉਹਨਾਂ ਲੋਕਾਂ ਨੂੰ, ਟੂਰਿਸਟਾਂ ਨੂੰ, ਜਿਹੜੀ ਦੁਨੀਆ ਬਾਹਰੋਂ ਗੁਰੂ ਰਾਮਦਾਸ ਦਰ ਤੇ ਨਤਮਸਤਕ ਹੋਣ ਆਉਂਦੀ ਆ।
ਹੂੰ। ਜੀ, ਲੇਕਿਨ ਇੱਥੇ ਪੁਲਿਸ ਮੁਲਾਜ਼ਮ ਵੀ ਜਿਹੜੇ
ਕਾਹਤੋਂ?
ਡਿਊਟੀਆਂ ਦਿੰਦੇ, ਉਹਨਾਂ ਦੇ ਸਾਹਮਣੇ ਇਹ ਕੁਝ ਹੁੰਦਾ, ਪੁਲਿਸ ਵੀ ਸੁੱਤੀ ਨਜ਼ਰ ਆਉਂਦੀ।
ਬਿਲਕੁਲ ਪ੍ਰਸ਼ਾਸਨ ਨੂੰ ਤੁਹਾਡੇ ਸਾਹਮਣੇ ਹੈ ਜੀ, ਹਜੇ ਤੱਕ ਨਹੀਂ ਕੁਝ ਪਤਾ ਲੱਗ ਰਿਹਾ, ਸੋ ਦੇਖਦੇ ਹਾਂ ਜੀ।
ਹਾਂਜੀ, ਹੈਲੋ, ਮਾਲਕਾਂ ਤੱਕ ਪਹੁੰਚਾ ਦਿਓ, ਜਿਹਦੇ ਤੱਕ ਮਰਜ਼ੀ ਪਹੁੰਚਾ ਦਿਓ। ਪਿਆਰ ਨਾਲ ਅਸੀਂ ਬੜੀ ਵਾਰ ਬੇਨਤੀ ਕਰ ਲਈ ਆ ਪ੍ਰਸ਼ਾਸਨ ਨੂੰ, ਅਸੀਂ ਮੰਗ ਪੱਤਰ ਦੇ ਕੇ ਵੇਖ ਲਏ ਆ, ਨਾ ਕਿਸੇ ਦੇ ਕੰਨ ਤੇ ਜੂੰ ਸਰਕਦੀ ਨਾ ਸਰਕਣੀ ਆ। ਉਸ ਵੀਡੀਓ ਨੇ ਜੋ ਜਲੂਸ ਕੱਢਿਆ ਨਾ ਸਾਰ ਬਾਹਰ ਸਾਡਾ, ਉਹ ਨਿਕਲ ਨਹੀਂ ਸਕਦਾ ਕਿਤੇ।
ਹਰਮੰਦਰ ਸਾਹਿਬ ਦੇ ਲਾਗੇ ਸਭ ਕੁਝ ਹੋ ਗਿਆ।
ਹਰਮੰਦਰ ਸਾਹਿਬ ਸੰਗਤ ਜਾਂਦੀ ਆ ਤੇ ਦਿੱਤਾ ਖਾ ਰਹੇ ਹੋ ਗੁਰੂ ਦਾ, ਗੁਰੂ ਦੇ ਨਾਂ ਦੇ ਉੱਤੇ ਤੁਸੀਂ ਇੱਥੇ ਖਾ ਰਹੇ ਹੋ, ਗੁਰੂ ਦੇ ਘਰ ਦੇ ਵਿੱਚ ਤੁਸੀਂ ਧੰਦੇ ਚਲਾ ਰਹੇ ਹੋ ਤੇ ਉੱਥੇ ਤੁਸੀਂ ਗੰਦ ਪਾਓਗੇ। ਮੈਂ ਤੁਹਾਨੂੰ ਹੋਟਲ ਵਾਲਿਆਂ ਨੂੰ ਬੜੇ ਪਿਆਰ ਸਤਿਕਾਰ ਨਾਲ ਬੇਨਤੀ ਕਰਨ ਆਏ ਅਸੀਂ, ਦੂਜੀ ਵਾਰ ਅਸੀਂ ਬੇਨਤੀ ਨਹੀਂ ਕਰਨੀ ਵੀਰ, ਜੋ ਨੁਕਸਾਨ ਹੋਇਆ ਉਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ।
ਪਰ ਸਿੰਘ ਸਾਹਿਬ, ਇੱਕ ਚੀਜ਼ ਹੋਰ ਹੈਗੀ ਆ, ਲਾਗੇ ਹਰਮੰਦਰ ਸਾਹਿਬ ਹੋਟਲ ਆ, ਲਾਗੇ ਹੀ ਪੁਲਿਸ ਥਾਣਾ 10 ਕਦਮ ਦੇ ਉੱਪਰ, ਤੁਸੀਂ ਪ੍ਰਸ਼ਾਸਨ ਨੂੰ ਕਿੱਦਾਂ ਦੇਖਦੇ ਹੋ?
ਕੋਈ ਯਾਰ ਪ੍ਰਸ਼ਾਸਨ ਨੂੰ ਨਹੀਂ ਪਤਾ ਕੀ ਹੁੰਦਾ ਇੱਥੇ, ਪ੍ਰਸ਼ਾਸਨ ਨੂੰ ਉਸ ਤਰ੍ਹਾਂ ਤੇ ਕੀੜੀ ਤੁਰੀ ਜਾਂਦੀ ਦਿਖਦੀ ਆ। ਪ੍ਰਸ਼ਾਸਨ ਨੂੰ ਇੱਥੇ ਕੋਈ ਸਾਡਾ ਸਿੰਘ ਆ ਇੱਥੇ ਮਾਰੇ ਹੋਣੇ ਕਿ ਤਮਾਕੂ ਵਾਲੇ ਚਾਰ ਚਪੇੜਾਂ ਸਾਡੇ ਬੰਦੇ ਚੱਕ ਕੇ ਉਸ ਵੇਲੇ ਲੈ ਜਾਣਗੇ। ਕਿਸੇ ਤਮਾਕੂ ਪੀਂਦੇ ਨੂੰ, ਸਿਗਰਟ ਪੀਂਦੇ ਨੂੰ ਰੋਕੀਏ ਵੀ ਨਾ ਤੇ ਸਾਡੇ ਸਿੰਘਾਂ ਦੇ ਪਰਚੇ ਹੋ ਜਾਂਦੇ ਆ। ਦਰਬਾਰ ਸਾਹਿਬ ਕੋਲ ਤਮਾਕੂ ਵਿਕਦਾ ਸੀ, ਇੰਨੇ ਸਾਲ ਵਿਕਦਾ ਰਿਹਾ, ਡਾਂਗ ਦੀ ਔਰ ਤੇ ਬੰਦ ਕਰਾਇਆ ਸੀ। ਪ੍ਰਸ਼ਾਸਨ ਨੂੰ ਮੰਗ ਪੱਤਰ ਦੇ ਦੇ ਕੇ ਹਟ ਗਏ, ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਆ ਕਿ ਬੰਦ ਕਰਵਾਤਾ, ਪ੍ਰਸ਼ਾਸਨ ਨੂੰ ਦਿਖਦਾ ਨਹੀਂ।
ਪਰ ਇਹ ਘਰਾਂ ਦੇ ਵਿੱਚ ਹੋਟਲ ਬਣਾ ਦਿੱਤੇ ਆ, ਆਪਣੇ ਕਮਰਿਆਂ ਨੂੰ ਉਹਨਾਂ ਪ੍ਰੋਵਾਈਡ ਕਰਾਇਆ, ਲੜਕੀਆਂ ਸਪਲਾਈ ਕੀਤੀਆਂ ਜਾ ਰਹੀਆਂ ਨੇ, ਉਹਨਾਂ ਨੂੰ ਸਖਤ ਕੀਤਾ ਜਾਵੇਗਾ?
ਬਿਲਕੁਲ ਕੀਤਾ ਜਾਊਗਾ। ਅਸੀਂ ਮੇਰੀ ਬੇਨਤੀ ਇਹ ਆ ਵੀਰਾ ਜੀ, ਅੱਜ ਅਸੀਂ ਇਸੇ ਕਰਕੇ ਬਾਹਰ ਨਿਕਲੇ ਆ। ਅਸੀਂ ਬੜੀ ਵਾਰ ਵਾਰਨਿੰਗਾਂ ਦੇ ਚੁੱਕੇ ਆ, ਸੁਨੇਹਾ ਲਾ ਲਏ ਇਹਨਾਂ ਨੂੰ, ਪ੍ਰਸ਼ਾਸਨ ਨੂੰ ਡੀਸੀ ਸਾਹਿਬ ਤੱਕ ਮੰਗ ਪੱਤਰ ਦਿੱਤੇ ਹੋਏ ਨੇ ਵੀ ਪ੍ਰਸ਼ਾਸਨ ਨੱਥ ਪਾਵੇ। ਪ੍ਰਸ਼ਾਸਨ ਨੇ ਨੱਥ ਨਹੀਂ ਪਾਈ, ਪਰ ਅਸੀਂ ਆਪਣੇ ਗੁਰੂ ਘਰਾਂ ਦੇ ਵਿੱਚ ਇਹ ਗੰਦ ਨਹੀਂ ਪੈਣ ਦੇਣਾ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਧਰਤੀ ਆ, ਇੱਥੇ ਸ਼ਰਧਾਲੂ ਆਉਂਦੇ ਨੇ ਸ਼ਰਧਾ ਪੂਰਵਕ। ਇੱਕ ਟੂਰਿਸਟ ਮੁੰਡਾ, ਮੁਸਲਮਾਨ ਮੁੰਡਾ, ਕੀ ਅਸਰ ਪਿਆ ਹੋਊਗਾ ਉਹਦੇ ਮਨ ਦੇ ਉੱਤੇ? ਉਹ ਕੀ ਮੈਸੇਜ ਕਨਵੇ ਹੋਇਆ ਬਾਹਰ ਲੋਕ ਦੁਨੀਆ ਦੇ ਵਿੱਚ ਵੀ ਇੱਥੇ ਕੁੜੀਆਂ ਸਪਲਾਈ ਹੁੰਦੀਆਂ ਨੇ ਹੋਟਲਾਂ ਦੇ ਵਿੱਚ।
ਲੱਖਾਂ ਲੋਕਾਂ ਨੇ ਵੀਡੀਓ ਵੇਖ ਲਈ।
ਇਸ ਕਰਕੇ ਇਹ ਹੋਟਲ ਵਾਲਿਆਂ ਨੂੰ ਅਸੀਂ ਬੇਨਤੀਆਂ ਬੂੰਤੀਆਂ ਬੜੀਆਂ ਕਰ ਲਈਆਂ ਵੀਰਾ ਜੀ, ਕੋਈ ਬੇਨਤੀ ਨਹੀਂ, ਕੋਈ ਮੰਗ ਪੱਤਰ ਨਹੀਂ, ਵਾਰਨਿੰਗ ਆ। ਇਸ ਤੋਂ ਬਾਅਦ ਜਿੱਥੇ ਸਾਨੂੰ ਪਤਾ ਲੱਗ ਗਿਆ, ਪਤਾ ਅਸੀਂ ਲਾਵਾਂਗੇ ਆਪਣੇ ਤਰੀਕੇ ਨਾਲ, ਤਰੀਕੇ ਸਾਡੇ ਕੋਲ ਸਾਰੇ ਨੇ, ਉਸ ਤੋਂ ਬਾਅਦ ਫਿਰ ਆਪਣੇ ਹਿਸਾਬ ਨਾਲ ਕਾਰਵਾਈ ਕਰਾਂਗੇ। ਬਾਕੀ ਹੋਟਲਾਂ ਨੂੰ ਵੀ ਲੱਗੇ ਆ ਕਹਿਣ ਜਾ ਕੇ, ਇਹ ਆਪੇ ਹਟ ਜਾਣਗੇ, ਚੜ੍ਹਦੀ ਕਲਾ ਵਾ।
ਅੱਛਾ, ਇੱਕ ਗੱਲਬਾਤ ਹੋਟਲ ਭਾਜੀ
ਕਾਰਵਾਈ ਹੋਟਲ ਦੇ
ਜਿਹੜੇ ਬੰਦੇ ਕਮਰੇ ਫੜ ਫੜ ਕੇ ਲਿਆਂਦੇ, ਉਹਨਾਂ ਨੂੰ ਨੱਥ ਪਹਿਲਾਂ ਪਾਣੀ ਚਾਹੀਦੀ ਹੈ ਨਾ।
ਪਰ ਸਰ ਕਮਿਸ਼ਨ ਹੁੰਦੀ ਤੁਹਾਡੀ
ਅਸੀਂ
ਨਹੀਂ
ਨਹੀਂ ਕਮਿਸ਼ਨ ਹੁੰਦੀ ਕਹਿੰਦੇ
ਨਹੀਂ ਭਾਈ, ਨਾ ਨਾ, ਅਸੀਂ ਨਹੀਂ, ਅਸੀਂ ਕੋਈ ਬੰਦਾ ਨਹੀਂ, ਝੂਠ ਮਾਰਦੇ ਆ।
ਅਸੀਂ ਪੁੱਛਿਆ
ਪਰ ਸ਼ਰਮਿੰਦਾ ਕਰਦੀ ਪਈ ਆ ਵੀਡੀਓ।
ਸਰ ਉਹ ਤਾਂ ਕਰੇਗੀ ਜਦੋਂ ਬਾਹਰੋਂ ਬੰਦੇ ਨਹੀਂ ਭਾਈ, ਨਾ ਨਾ, ਅਸੀਂ ਨਹੀਂ, ਅਸੀਂ ਕੋਈ ਬੰਦਾ ਨਹੀਂ, ਝੂਠ ਮਾਰਦੇ ਆ।
ਕਮਿਸ਼ਨ ਹੁੰਦੀ ਕਹਿੰਦੇ
ਅਸੀਂ ਪੁੱਛਿਆ
ਪਰ ਸ਼ਰਮਿੰਦਾ ਕਰਦੀ ਪਈ ਆ ਵੀਡੀਓ।
ਸਰ ਉਹ ਤਾਂ ਕਰੇਗੀ ਜਦੋਂ ਬਾਹਰੋਂ ਬੰਦੇ ਇਸ ਤਰ੍ਹਾਂ ਕਰਨਗੇ, ਉਹ ਤਾਂ ਕਰੇਗੀ ਨਾ।
ਭਾਜੀ, ਲੱਖਾਂ ਲੋਕ ਆਉਂਦੇ ਨੇ ਪੂਰੇ ਦੁਨੀਆ ਦੇ ਵਿੱਚੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਹਦੇ ਕਰਕੇ ਤੁਹਾਡਾ ਕੰਮ ਚੱਲਦਾ ਪਿਆ।
ਭਾਈ ਵਾਕਈ ਚੱਲਦਾ ਆ, ਪਰ ਅਸੀਂ ਉਹਲਾ ਕੰਮ ਨਹੀਂ ਕਰਦੇ। ਜਿਹੜੇ ਬੰਦੇ ਬਾਹਰ ਇਸ ਤਰ੍ਹਾਂ ਗਾਹਕ ਨੂੰ ਘੇਰਦੇ, ਉਹਨਾਂ ਨੂੰ ਫੜੋ।
ਤੁਸੀਂ ਪ੍ਰਸ਼ਾਸਨ ਨੂੰ ਅਪੀਲ ਕਰੋਗੇ ਉਹਨਾਂ ਦੇ ਉੱਪਰ ਕਾਰਵਾਈ ਹੋਵੇਗੀ?
ਉਹਨਾਂ ਨੂੰ ਤੁਸੀਂ ਫੜਾਓ ਨਾ, ਤੁਸੀਂ ਵੀ ਸਖਤੀ ਕਰੋ ਨਾ ਭਾਜੀ, ਤੁਸੀਂ ਵੀ ਸਖਤੀ ਕਰੋ ਨਾ ਬਈ ਕੌਣ ਹੈਗੇ ਨੇ ਉਹ ਬੰਦੇ।
ਸਰ ਅਸੀਂ ਉਹ ਤਾਂ ਪ੍ਰਸ਼ਾਸਨ ਨੂੰ ਵੇਖਣਾ ਚਾਹੀਦਾ ਨਾ, ਅਸੀਂ ਕਿਉਂ ਅਪੀਲ ਕਰਾਂਗੇ ਸਰ?
ਨਹੀਂ, ਉਹ ਤੁਸੀਂ ਵੇਖੋ ਨਾ ਕੌਣ ਬੰਦੇ ਨੇ ਜਿਹੜੇ ਤੁਹਾਡੇ ਹੋਟਲਾਂ ਦੇ ਨਾਂ ਦੇ ਉੱਤੇ ਕਰਦੇ ਪਏ ਇਕੱਠੇ।
ਸਰ ਸਾਡੇ ਨਾਂ ਤੇ, ਸਾਡੇ ਹੋਟਲ ਦੇ ਨਾਂ ਤੇ ਕੋਈ ਨਹੀਂ ਹੈ ਬਾਹਰ ਹੈ।
ਮੈਂ ਤੁਹਾਡੇ ਇਕੱਲੇ ਦੇ ਹੋਟਲ ਦੀ ਗੱਲ ਨਹੀਂ ਕਰਦਾ, ਪਰ ਤਮਾਮ ਹੋਟਲਾਂ ਦੀ ਗੱਲ ਕਰਦੇ ਪਏ ਅਸੀਂ।
ਤੁਸੀਂ ਸਰ, ਤੁਸੀਂ ਬਾਹਰ ਖੜੇ ਹੋ ਕੇ ਵੇਖੋ, ਤੁਹਾਨੂੰ ਹੁਣੇ ਪਤਾ ਲੱਗ ਜਾਏਗਾ ਕਮਰੇ ਵਾਲਾ।
ਯੂਨੀਅਨ, ਹੋਟਲ ਯੂਨੀਅਨ ਹੈਗੀ ਕੋਈ ਤੁਹਾਡੀ? ਕੋਈ ਹੋਟਲ ਯੂਨੀਅਨ ਹੈਗੀ ਤੁਹਾਡੇ ਵੱਲੋਂ ਕੋਈ ਕੀਤੀ ਜਾਵੇਗੀ ਮੀਟਿੰਗ?
ਹੋਟਲ ਭਾਈ, ਹੋਟਲ ਐਸੋਸੀਏਸ਼ਨ ਨੇ ਸਾਰੇ ਬੰਨੇ ਵੀ ਜਿਹੜੇ ਰੋਡ ਤੇ ਗੱਲੜ ਘੁੰਮਦੇ ਆ, ਉਹਨਾਂ ਦਾ ਪੱਕਾ ਹੱਲ ਕੀਤਾ ਜਾਵੇ ਕੋਈ ਨਾ ਕੋਈ। ਅਸੀਂ ਤੇ ਵੀ ਪੱਕਾ ਹੱਲ ਕਰੋ। ਅਸੀਂ ਕੰਪਲੇਨਾਂ ਦਿੱਤੀਆਂ ਹੋਈਆਂ ਇਹਦੀਆਂ। ਅਸੀਂ ਵੀ ਹੋਟਲ ਸਾਰੇ ਵੀ ਸਾਰਿਆਂ ਨੂੰ ਲਿਖ ਕੇ ਕੰਪਲੇਨ ਦਿੱਤੀ ਹੋਈ ਆ ਵੀ ਜਿਹੜੇ ਆ ਬਾਹਰ ਕੰਪਲੇਨ ਦਿੱਤੀ ਕਿਹਨੂੰ? ਥਾਣੇ ਵੀ ਦਿੱਤੀ ਸੀ ਆਪਾਂ ਕੰਪਲੇਨ ਵੀ ਆ ਜਿਹੜੇ ਅਸੀਂ ਵੀ ਆ ਬਾਹਰ ਗਾਲੜ ਗੁੱਲੜ ਘੁੰਮਦੇ ਆ ਫਜ਼ੂਲ ਉਹਨਾਂ ਦਾ ਨਹੀਂ ਭਾਈ, ਇੱਥੇ ਇਹਨਾਂ ਦੇ ਆਪਣੇ ਵੀ ਆਪਣੇ ਪੁਲਿਸ ਕਰ ਵੀ ਪਤਾ ਕਰੇ ਵੀ ਕਿ ਕਿਹੜੇ ਬੰਦੇ ਹੈਗੇ, ਕਿਹੜੇ ਨਹੀਂ ਹੈਗੇ।
ਵਾਲੇ ਆ, ਉਹ ਹੋਟਲਾਂ ਵਾਲੇ ਆ ਜਿਹੜੇ ਲੋਕ ਆਉਂਦੇ ਆ? ਲੱਗਦਾ
ਅਸੀਂ ਇਹਨਾਂ ਦੇ ਕਮਰੇ ਲਾਉਂਦੇ ਹੀ ਨਹੀਂ ਕੋਈ ਵੀ ਇਦਾਂ ਦੇ।
ਤੁਹਾਡੇ ਵਿੱਚੋਂ ਕਿਸੇ ਦਾ ਇਹਦਾ ਬੰਦਾ?
ਨਹੀਂ, ਕੋਈ ਇਦਾਂ ਦਾ ਕੋਈ ਲੈਣ ਦੇਣ ਨਹੀਂ। ਤੁਸੀਂ ਆਪਣੇ ਤਰੀਕੇ ਨਾਲ ਪਤਾ ਕਰੋ।
ਗੋਲੀਆਂ ਕੈਪਸੂਲਾਂ ਵਾਲੇ ਹੋ ਗਏ, ਇਹ ਮੇਨ ਉਹਨਾਂ ਦਾ ਕੰਮ ਹੈ।
ਆ ਜਿਹੜੇ
ਇਹਦੇ ਵੱਡੇ ਜਿਹੜੇ ਪਰਿਵਾਰਿਕ ਹੋਟਲ ਵਾਲੇ, ਉਹਨਾਂ 'ਚ ਕੋਈ ਦਿੱਕਤ ਨਹੀਂ ਆ। ਇਹ ਜਿਹੜੇ ਮੁੰਡੇ ਜਿਹਨੇ ਟੀਕੇ ਗੋਲੀਆਂ ਕੱਟੇ ਵਾਲੇ ਹੈਗੇ ਨੇ, ਇਹ ਸਭ ਉਹਨਾਂ ਦਾ ਕਾਰੋਬਾਰ ਆ। ਇਹਨਾਂ ਕਰਕੇ ਤੇ ਇੰਨਾ ਕੁ ਨਸ਼ਾ ਫੈਲ ਗਿਆ, ਇੰਨਾ ਕੁ ਗੋਲੀ ਕੱਟਾ ਟੀਕਾ ਫੈਲ ਗਿਆ, ਹੋਰ ਕੋਈ ਗੱਲ ਨਹੀਂ ਹੈਗੀ। ਜਿਨ੍ਹਾਂ ਦੇ ਪਰਿਵਾਰਿਕ ਹੋਟਲ ਹੈਗੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਅਸੀਂ ਨਾਲ ਹੈ ਤੁਹਾਡੇ ਜਥੇਬੰਦੀਆਂ ਦੇ ਨਾਲ, ਆਓ ਨਾਲ, ਅਸੀਂ ਤੁਰਦੇ ਤੁਹਾਡੇ ਨਾਲ, ਚਲੋ।
ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿੰਦੇ ਭਾਈ ਤੁਹਾਡੇ
ਤੰਗ ਹਟਾਇਆ ਸੀ, ਇਹ ਵੀ ਹਟ ਜਾਣਗੇ ਤੇ ਬੜੀ ਵਧੀਆ ਗੱਲ ਆ, ਨਹੀਂ ਤੇ ਉਸ ਤੋਂ ਬਾਅਦ ਹੋਏ ਨੁਕਸਾਨ ਦੇ ਜ਼ਿੰਮੇਵਾਰ ਇਹ ਹੋਟਲਾਂ ਵਾਲੇ ਆਪ ਹੋਣਗੇ, ਪ੍ਰਸ਼ਾਸਨ ਕੋਲ ਅਸੀਂ ਨਹੀਂ ਹੋਣ ਜਾਣਾ।
ਕਿਹਦੇ ਨਾਲ ਗੱਲ ਹੋਈ ਤੁਹਾਡੀ ਇੱਥੇ?
ਇੱਥੇ ਹੋਟਲਾਂ ਨੂੰ ਜਿਹੜੇ ਵੀ ਬੰਦੇ ਨਾਲ ਇਕੱਲੇ ਇਕੱਲੇ ਵਾਰਨਿੰਗ ਦੇ ਰਹੇ ਆ। ਸਾਡਾ ਇਹ ਡਿਊਟੀ ਬਣਦੀ ਆ, ਫਰਜ਼ ਬਣਦਾ ਸੇਵਾਦਾਰ ਹੋਣ ਦੇ ਨਾਤੇ, ਉਹ ਪੂਰਾ ਕਰ ਰਹੇ ਆ। ਜੇ ਇਹ ਆਪਣੇ ਪੱਧਰ ਤੇ ਬੰਦੇ ਦੇ ਪੁੱਤ ਬਣਨਗੇ ਤਾਂ ਠੀਕ ਆ, ਨਹੀਂ ਤੇ ਸਾਨੂੰ ਤੇ ਪ੍ਰਸ਼ਾਸਨ ਨੇ ਡਾਂਗ ਬਖਸ਼ੀ ਆ, ਅਸੀਂ ਬਣਾਵਾਂਗੇ।
ਅਕਾਲੀ ਜੀ, ਇਹ ਕਹਿੰਦੇ ਆ ਕਿ ਜਿਹੜੇ ਲੜਕੇ ਹੋਟਲ ਲਈ ਲੈ ਕੇ ਆਉਂਦੇ ਲੋਕਾਂ ਨੂੰ, ਕਮਿਸ਼ਨ ਬੇਸ ਤੇ ਰੱਖੇ
ਕਮਿਸ਼ਨ ਬੇਸ ਤੇ ਰੱਖੇ ਹੁੰਦੇ ਨੇ। ਉਹਨਾਂ ਦਾ ਕੰਮ ਇਹ ਹੁੰਦਾ ਗਾਹਕ ਲਿਆਉਣਾ, ਜਦੋਂ ਗਾਹਕ ਲੱਗ ਜਾਂਦਾ ਫਿਰ ਕਮਿਸ਼ਨ ਲੈਂਦੇ ਨੇ। ਹਰ ਗਾਹਕ ਜੋ ਵੀ ਇਹਨਾਂ ਦਾ ਚੱਲਦਾ ਹੋਊਗਾ, ਕਮਿਸ਼ਨ ਉਹ ਲੈਂਦੀ ਆ। ਸੋ ਸਾਰੇ ਹੋਟਲਾਂ ਜਾਵਾਂਗੇ, ਤੁਸੀਂ ਨਾਲ ਚੱਲਣਾ। ਚਲੋ।
ਦਿੱਤੀ ਅੰਦਰ ਬੜੀ ਵਾਰੀ ਕੰਪਲੇਂਟ ਦਿੱਤੀ ਹੈ ਜੀ।
ਕੀ ਕੰਪਲੇਂਟ ਦਿੱਤੀ ਜੀ?
ਕਿ ਇੱਧਰ ਜਿਹੜੇ ਬਾਹਰ ਗਾਲੜ ਖਲੋਂਦੇ ਨੇ, ਪਾਰਕਿੰਗ ਲਾਗੇ ਖਲੋਂਦੇ ਨੇ, ਸ਼ੇਰਾਂ ਵਾਲੇ ਗੇਟ ਖਲੋਂਦੇ ਨੇ ਜਾਂ ਆਲੇ ਦੁਆਲੇ ਜਿਹੜੇ ਵੀ ਖਲੋਂਦੇ ਨੇ, ਪੁਲਿਸ ਦੇ ਦੇਖੋ ਜੀ, ਜਦੋਂ ਅਸੀਂ ਕੰਪਲੇਂਟ ਦੇ ਕੇ ਆਉਂਦੇ ਆ, ਉਦੋਂ ਦੇ 2-4 ਦਿਨ ਉਹ ਬੜੀ ਵਧੀਆ ਆਪਣਾ ਚੁੱਕ ਕੇ ਵੀ ਲੈ ਕੇ ਜਾਂਦੇ ਨੇ, ਲੇਕਿਨ ਉਹਨਾਂ ਦੇ ਜਿਹੜੇ ਮਤਲਬ ਰਹਿ ਪ੍ਰਸਤ ਹੈਗੇ ਨੇ, ਜਿਹੜੇ ਬੰਦੇ ਉਹਨਾਂ ਦੇ ਸਪੋਰਟ ਕਰਦੇ ਨੇ, ਉਹ ਆ ਕੇ ਉਹਨੂੰ ਛੁਡਾ ਕੇ ਲੈ ਕੇ ਜਾਂਦੇ ਨੇ।
ਇੱਕ ਹੋਰ ਗੱਲ ਆ, ਇੱਕ ਹੋਟਲ ਦੀ ਵੀਡੀਓ ਵਾਇਰਲ ਹੋਈ ਆ, ਪਰ ਉਹ ਸਾਰੇ ਹੋਟਲ ਬਦਨਾਮ ਤੇ ਕਰ ਰਹੀ ਆ।
ਬਿਲਕੁਲ, ਅਸੀਂ ਆਲਰੇਡੀ ਸਾਰੇ ਬਦਨਾਮ ਪਹਿਲੇ ਤੋਂ ਚੱਲਦੇ ਆ ਰਹੇ ਹਾਂ ਜੀ, ਅੱਜ ਦੇ ਨਹੀਂ। ਅੱਜ ਮਤਲਬ ਅਸੀਂ ਹੋਟਲ ਖੋਲ ਕੇ ਬੈਠੇ ਹੋਏ ਹਾਂ ਨਾ, ਸਮਝ ਲਓ ਅਸੀਂ ਬਦਨਾਮੀ ਦੇ ਦਾਇਰੇ 'ਚ ਹੀ ਗਏ ਹਾਂ। ਅਸੀਂ ਹੋਟਲ ਦੇ ਅੰਦਰ ਕੋਈ ਸਾਡੇ ਕੋਲ ਗੈਸਟ ਆਉਂਦਾ, ਅਸੀਂ ਉਹਨਾਂ ਦੀਆਂ ਆਈਡੀਆਂ ਲੈਂਦੇ ਹਾਂ, ਰਜਿਸਟਰ ਤੇ ਸਾਈਨ ਕਰਵਾਉਂਦੇ ਹਾਂ, ਸਾਰੇ ਅਸੀਂ ਆਪਣੇ ਤੌਰ ਤੇ ਲੀਗਲ ਤਰੀਕੇ ਨਾਲ ਹੀ ਕੰਮ ਕਰਦੇ ਹਾਂ। ਲੇਕਿਨ ਜਿਹੜੇ ਗਾਲੜ ਹੈਗੇ ਨੇ ਨਾ, ਇਹਨਾਂ ਨੇ ਇੰਨਾ ਕੁ ਗੰਦ ਪਾਇਆ, ਇੰਨਾ ਕੁ ਗੰਦ ਪਾਇਆ, ਜਿਹਨੂੰ ਅਸੀਂ ਮਤਲਬ ਚਾਹ ਕੇ ਵੀ ਨਹੀਂ ਰੋਕ ਸਕਦੇ।
ਤੁਹਾਡੀ ਹੋਟਲ ਐਸੋਸੀਏਸ਼ਨ ਦੇ ਪ੍ਰਧਾਨ ਤੁਸੀਂ ਜੀ?
ਹਾਂਜੀ,
ਅੱਛਾ, ਤੁਹਾਡੇ ਵੱਲੋਂ ਸਿਰਫ ਕੰਪਲੇਂਟਾਂ ਦਿੱਤੀਆਂ ਗਈਆਂ, ਤਾਂ ਕੀ ਤੁਹਾਡੇ ਨਾਲ ਸਾਰੇ ਹੋਟਲਾਂ ਦਾ ਤਾਲਮੇਲ ਨਹੀਂ ਹੈਗਾ?
ਦੇਖੋ ਜੀ, ਤਾਲਮੇਲ ਦੇਖੋ, ਮੇਰੀ ਗੱਲ ਸੁਣੋ, ਅਸੀਂ ਤੇ ਆਪਣੇ ਰੋਡ ਨੂੰ ਆਪਣੇ ਤੁਸੀਂ ਇਹਨਾਂ ਦੇ ਬਾਬਾ ਨੇ ਗੱਲ ਕੀਤੀ ਹੈ ਨਾ, ਅਸੀਂ ਅੱਜ ਹੀ ਚਾਲੂ ਕਰ ਦਿੰਦੇ ਆ, ਅਸੀਂ ਰੋਕ ਵੀ ਲੈਂਦੇ ਆ, ਲੇਕਿਨ ਉਹਨਾਂ ਦੀ ਮਤਲਬ ਜਿਹੜੇ ਗਾਲੜ ਹੈਗੇ ਨੇ, ਉਹਨਾਂ ਦੀ ਤਾਦਾਦ ਇੰਨੀ ਵੱਧ ਗਈ ਹੈ, ਇੰਨੀ ਕੁ ਵੱਧ ਗਈ ਹੈ ਕਿ ਉਹ ਅਸੀਂ ਮਤਲਬ ਕਿ ਚਾਹ ਕੇ ਵੀ ਜੇ ਦੋ ਨੂੰ ਰੋਕਾਂਗੇ, ਚਾਰ ਅੱਗੇ ਤਿਆਰ ਖਲੋਤੇ ਨੇ ਇੱਧਰ ਖਲੋਣ ਲਈ।
ਅੱਛਾ, ਕਿੰਨੇ ਕੁੱਲ ਗਾਲੜ ਹੋਣਗੇ?
ਕੋਈ ਗਿਣਤੀ ਨਹੀਂ ਹੈਗੀ।
ਅੰਦਾਜ਼ਾ ਸੈਂਕੜੋਂ, ਹਜ਼ਾਰਾਂ?
ਭਾਜੀ, ਕਿੰਨੇ ਹੋਟਲ ਹੈ ਜਿਹੜੇ ਤੁਹਾਡੀ ਐਸੋਸੀਏਸ਼ਨ ਦੇ ਵਿੱਚ ਹੈ ਤੇ ਕਿੰਨੇ ਇਹ ਹੋਟਲ ਹੈ ਜਿਹੜੇ ਇਹਨਾਂ ਗਾਲੜਾਂ ਨੂੰ ਰੂਮ ਦਿੰਦੇ?
ਸਾਡੇ ਕੋਲ ਦੇਖੋ, ਜਿਹੜੀ ਸਾਡੀ ਰੋਡ ਦੀ ਐਸੋਸੀਏਸ਼ਨ ਹੈਗੀ ਹੈ ਨਾ ਜੀ, ਇਹ ਅੰਦਰ 20, 22, 25 ਹੋਟਲ ਹੈਗੇ ਨੇ ਜਿਨ੍ਹਾਂ ਦੇ ਅਸੀਂ ਚੱਲਦੇ ਹੈਗੇ ਆ, ਠੀਕ ਹੈ ਨਾ।
ਤੁਸੀਂ ਮੰਨਦੇ ਆ ਕਿ 20, 22, 25 ਜਿਹੜੇ ਹੈਗੇ ਆ, ਤੁਸੀਂ ਆਪਣਾ ਕਰਿੰਦਾ ਬਾਹਰ ਨਹੀਂ ਖਿਲਾਰੋਗੇ ਨੈਕਸਟ ਟਾਈਮ ਵਾਸਤੇ?
ਅਸੀਂ ਬਿਲਕੁਲ ਨਹੀਂ ਖਿਲਾਰਾਂਗੇ ਜੀ, ਬਿਲਕੁਲ ਨਹੀਂ ਖਿਲਾਰਾਂਗੇ। ਅਸੀਂ ਸ਼ੇਰਾਂ ਦੇ ਵੇਲੇ ਗੇਟ ਵੀ ਨਹੀਂ ਖਲੋਣ ਦਾਂਗੇ। ਲੇਕਿਨ ਕੀ ਹੈ ਕਿ ਸਾਡੀ ਸਿਕਿਉਰਿਟੀ ਕੀ ਹੈਗੀ ਹੈ? ਕੱਲ ਨੂੰ ਅਸੀਂ ਜਾਂਦੇ ਹਾਂ, ਇਕੱਲੇ ਜਾਂਦੇ ਪਏ ਹਾਂ ਤੇ ਅਗਲੇ ਬੰਦੇ ਆਪਣਾ ਸਾਨੂੰ ਉਹਨਾਂ ਦੀ ਕੋਈ ਆਈਡੀ ਤੇ ਨਹੀਂ ਹੈਗੀ ਨਾ ਜੀ, ਉਹਨਾਂ ਦੀ ਕੋਈ ਪਛਾਣ ਤੇ ਨਹੀਂ ਹੈਗੀ, ਉਹ ਸਾਨੂੰ ਕੋਈ ਕੁਝ ਵੀ ਕਰ ਸਕਦੇ ਨੇ ਇਕੱਲੇ ਬੰਦੇ ਨੂੰ। ਅਗਰ 10-15 ਜਣੇ ਸਾਡੀ ਮਜਬੂਰੀ, ਅਸੀਂ ਦੇਖੋ, ਅਸੀਂ ਸਾਡੀ ਮਜਬੂਰੀ ਹੈਗੀ ਹੈ, ਮਜਬੂਰੀ ਇਹ ਹੈਗੀ ਹੈ ਕਿ ਅਸੀਂ ਕਿਸੇ ਬੰਦੇ ਨੂੰ ਵੀ ਮਤਲਬ ਕਿ ਇੱਧਰੋਂ ਰੋਕ ਨਹੀਂ ਸਕਦੇ, ਰੋਕ ਹੈ ਕਿ
ਯਾਨੀ ਕਿ ਤੁਹਾਡੀ ਮਜਬੂਰੀ ਬਣ ਗਈ ਹੈ ਕਿ ਅਸੀਂ ਕਰਨਾ ਹੀ ਕਰਨਾ,
ਨਹੀਂ, ਰੋਕਣਾ ਤੇ ਪ੍ਰਸ਼ਾਸਨ ਦਾ ਕੰਮ ਆ, ਰੋਕਣਾ ਤੁਸੀਂ ਨਹੀਂ ਹੈਗਾ।
ਹਾਂ ਹਾਂ,
ਮਤਲਬ ਕਿ ਤੁਹਾਡੀ ਇਹ ਜ਼ਿੰਮੇਵਾਰੀ ਬਣਦੀ ਆ ਕਿ ਤੁਸੀਂ
ਸਿਰਫ ਸਹਿਯੋਗ ਨਾ ਦਿਓ ਤੁਸੀਂ।
ਸਹਿਯੋਗ ਅਸੀਂ ਦੇਵਾਂਗੇ ਨਹੀਂ।
ਸਹਿਯੋਗ ਕਰੋ।
ਅਸੀਂ ਆਪਣਾ ਬੰਦਾ ਜਿਹੜਾ ਖਿਲਾਰਦੇ ਹਾਂ, ਕੋਈ ਵੀ ਖਿਲਾਰਦਾ, ਅਸੀਂ ਮਨਾ ਕਰ ਦਿਆਂਗੇ ਜੀ, ਖਲੋਏਗਾ ਨਹੀਂ।
ਤੁਸੀਂ ਇਹ ਚੀਜ਼ ਨੂੰ ਮੰਨਦੇ ਹੋ ਤਾਂ ਗਲਤ ਹੋ ਰਿਹਾ ਜੋ ਕੁਝ ਹੋ ਰਿਹਾ?
ਦੇਖੋ ਭਾਜੀ, ਦੇਖੋ ਐਵੇਂ ਹੈ ਕਿ ਗਲਤ ਸਾਡੇ ਇੱਧਰ ਦੇ, ਅਸੀਂ ਗਰੰਟੀ ਲੈਂਦੇ ਹਾਂ ਕਿ ਸਾਡੇ ਇੱਧਰ ਦੇ ਵਾਸਤੇ ਕੋਈ ਗਲਤ ਕੰਮ ਨਹੀਂ ਹੋਇਆ। ਜਿਹੜਾ ਹੁੰਦਾ ਵੀ ਸੀ, ਅਸੀਂ ਆਲਰੇਡੀ ਬੰਦ ਕਰਾਏ ਨੇ।
ਪਰ ਜੋ ਵੀ ਹੋਇਆ ਉਹ ਗਲਤ ਹੋਇਆ ਮੰਨਦੇ ਜੇ?
ਬਿਲਕੁਲ, ਇਹ ਜਿਹੜੀ ਵੀਡੀਓ ਦੇ ਅੰਦਰ ਹੋਇਆ ਬਿਲਕੁਲ ਗਲਤ ਹੋਇਆ।
ਹੁਣੇ ਹੁਣੇ ਇੱਕ ਹੋਟਲ ਅਸੀਂ ਵੀ ਗਏ ਸੀ ਤੇ ਉਸ ਹੋਟਲ ਵਾਲਿਆਂ ਨੇ ਅਗਲੇ ਪਾਸੇ ਪਤਾ ਕੀ ਕਿਹਾ?
ਹਾਂ
ਜੋ ਪਹਿਲਾਂ ਹੁੰਦਾ ਸੀ ਹੁਣ ਨਹੀਂ ਹੋਊਗਾ। ਇਹ ਪ੍ਰੂਫ ਆ ਉਹਦੇ, ਉਹ ਵੀ ਤੁਹਾਡੀ ਲਾਈਨ ਦੇ ਵਿੱਚ ਹੀ ਆ।
ਦੇਖੋ ਜੀ, ਇਹ ਫਿਰ ਉਹਦੀ ਨਲਾਇਕੀ ਹੈਗੀ ਆ।
ਮੈਂ
ਮੈਂ ਕਹਿੰਦਾ ਦੇਖੋ ਜੋ ਹੁੰਦਾ, ਦੇਖੋ
ਆਓ ਤੇ ਪੁੱਛੋ ਉਹਨਾਂ ਨੂੰ।
ਨਹੀਂ, ਰਹਿਣ ਦਿਓ, ਤੁਸੀਂ ਰਹਿਣ ਦਿਓ, ਰਹਿਣ
ਗਾਲੜ ਦੀ ਗੱਲ ਕੀਤੀ ਹੋਏਗੀ ਉਹਨੇ, ਉਹਨਾਂ ਨੇ ਇਹ ਨਹੀਂ ਕੀਤਾ ਹੋਏਗਾ ਕਿ ਆਪਣਾ ਕੋਈ ਅਸੀਂ ਗਲਤ ਕੰਮ ਕਰਦੇ ਪਏ ਹਾਂ। ਉਹਨਾਂ ਨੇ ਇਹ ਕਿਹਾ ਗਾਲੜ ਅਸੀਂ ਖਿਲਾਰਦੇ ਸੀ, ਅਸੀਂ ਅੱਜ ਤੋਂ ਹੀ ਬੰਦ ਕਰ ਦਾਂਗੇ, ਅਸੀਂ ਅੱਜ ਤੋਂ ਹੀ ਬੰਦ ਕਰ ਦਾਂਗੇ ਜੀ, ਅੱਜ ਤੋਂ ਹੁਣੀ ਤੋਂ ਬੰਦ ਕਰ ਦਾਂਗੇ।
ਉਹ ਨਹੀਂ ਹੋਣਾ ਕਾਰਨ ਇਹਨਾਂ ਸਾਰਾ ਕੰਮ ਆਨਲਾਈਨ ਹੈ ਭਾਜੀ, ਇਹਦੇ ਗਾਲੜ ਦਾ ਕੰਮ ਹੀ ਨਹੀਂ ਕਰਦੇ।
ਤਾਂ ਬਿਲਕੁਲ ਦੇਖਣਾ ਹੋਏਗਾ ਕਿ
ਦਿਓ।
ਸੀਪੀ ਸਾਹਿਬ ਨੇ ਜਿਹਦੀ ਤਫਤੀਸ਼ ਦਾ ਮੁੱਦਾ ਵਾ, ਉਹ ਜਿਹੜੇ ਅਫਸਰ ਨੂੰ ਲਾਈ ਹੋਗੀ ਡਿਊਟੀ ਜ਼ਰੂਰ।
ਤੁਹਾਡੀਆਂ ਡਿਊਟੀਆਂ ਹੈ ਨਹੀਂ, ਮਤਲਬ ਕਿ ਆਪਣੀ ਕਿਸੇ ਡਿਊਟੀ ਨਹੀਂ ਬਣਦੀ ਜਾਂ ਹਲਕਾ ਇੰਚਾਰਜ ਹਾਂ ਫਿਰ
ਨਹੀਂ, ਕਿਉਂ ਨਹੀਂ ਡਿਊਟੀ ਬਣਦੀ ਹੈ, 100% ਹੋਊਗੀ ਕਾਰਵਾਈ ਜੀ, ਐਵੇਂ ਦੀ ਕੋਈ ਗੱਲ ਨਹੀਂ। ਅੱਜ ਤੱਕ ਕੋਈ ਵੀ
ਨਹੀਂ, ਤੁਸੀਂ ਕਹਿੰਦੇ ਨਾ ਕਿ ਸੀਪੀ ਸਾਹਿਬ ਵੀ ਡਿਊਟੀ ਨਿਭਾ ਸਕਦੇ ਨਾ, ਤੁਸੀਂ ਡਿਊਟੀ ਦੇ
ਨਹੀਂ, ਸੀਪੀ ਸਾਹਿਬ ਦੀ ਨਹੀਂ ਮੈਂ ਗੱਲ ਕਰਦੀ, ਮੈਂ ਕਿ ਆਲਰੇਡੀ ਡਿਊਟੀ ਕਿਸੇ ਦੀ ਜਿਹੜੀ ਜੂਰੀਡਿਕਸ਼ਨ ਜਿਹਦੀ ਹੋਊਗੀ, ਉਹ ਡੀਐਸਪੀ ਐਸਪੀ ਸਾਹਿਬ ਦੀ ਲਾਈ ਹੋਗੀ।
ਜਦੋਂ ਕੋਈ ਐਕਸੀਡੈਂਟ ਹੁੰਦਾ ਜਾਂ ਕੋਈ ਫੜਿਆ ਜਾਂਦਾ ਕੁਛ ਆ, ਉਸੇ ਵੇਲੇ ਉਹਦੇ ਉੱਤੇ ਐਕਸ਼ਨ ਹੁੰਦਾ। ਪਰ ਇਹ 3 ਦਿਨ ਤੋਂ ਇਹ ਵੀਡੀਓ ਵਾਇਰਲ ਹੋਈ ਹੈ, ਕੀ ਉਹਦੇ ਤੇ ਕੋਈ ਐਕਸ਼ਨ
ਤੇ ਮੈਂ ਕਿਹਾ ਜੀ,
ਮੈਮ, ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੁਣ ਤੱਕ?
ਹੋਇਆ?
3 ਦਿਨ ਹੋ ਗਏ ਵੀਡੀਓ ਵਾਇਰਲ।
ਮੈਂ ਕਿਹਾ ਜੀ, ਮੈਂ ਐਕਚੁਅਲੀ ਡਿਊਟੀ ਤੇ ਸੀਗੀ ਲਾਅ ਐਂਡ ਆਰਡਰ ਦੀ, ਮੈਂ ਅੱਜ ਹੀ ਅਜੇ ਆਈ ਹਾਂ ਤੇ ਮੈਂ ਤੇ ਆਪਣੀ ਡਿਊਟੀ ਜਿਹੜੀ ਨਿਭਾਉਣ ਦੀ, ਆਲਰੇਡੀ ਡਿਊਟੀ ਲਾਈ ਹੋਊਗੀ, 100% ਕਾਰਵਾਈ ਹੋਊਗੀ ਜੇ ਸੱਚਾਈ ਹੋਊ।
ਆਪ ਹੋਟਲਾਂ 'ਚ ਪਹੁੰਚ ਗਈਆਂ।
ਮੈਂ ਕਿਹਾ ਜੀ, ਜੇ ਤੁਹਾਨੂੰ 100% ਹੈ, ਸੀਪੀ ਸਾਹਿਬ 100% ਸਹੀ ਕਰਨਗੇ, ਕੋਈ ਐਵੇਂ ਦਾ ਕੰਮ ਨਹੀਂ ਕਰਨਗੇ। ਤੁਸੀਂ ਇਹ ਚੀਜ਼ਾਂ ਨੂੰ ਸੋਚਣ।
ਕਦੋਂ ਤੱਕ ਆਸ ਰੱਖਦੇ ਆ ਕਿ ਤੁਸੀਂ ਦੁਬਾਰਾ ਮੀਡੀਆ 'ਚ ਦੱਸੋਗੇ ਕਿ ਉਹ ਸ਼ਖਸ ਤੇ ਕਾਰਵਾਈ ਹੋਈ ਹੈ ਤਾਂ ਹੋਟਲਾਂ ਨੂੰ ਵਾਰਨਿੰਗ ਦਿੱਤੀ ਗਈ?
ਵੇਖੋ, ਉਹ ਜਿਹੜੇ ਅਫਸਰ ਦੀ ਸੀਪੀ ਸਾਹਿਬ ਨੇ ਡਿਊਟੀ ਲਾਊਗੀ, 100% ਹੋਊਗਾ। ਤੁਸੀਂ ਇਹਨਾਂ ਬਿਲਕੁਲ ਚੱਲ ਰਹੀ ਹੈ ਚੈਕਿੰਗ, ਉਹ ਜਿਹੜੇ ਆਫੀਸਰ ਕਰ ਰਹੇ ਆ ਸਾਡੀ ਜਿਹੜੀ
ਮੈਮ, ਹੋਟਲਾਂ ਦੀ ਚੈਕਿੰਗ ਕੀਤੀ ਜਾਏਗੀ ਤੁਹਾਡੇ ਵੱਲੋਂ? ਜਦੋਂ ਵੀਡੀਓ ਵਾਇਰਲ ਹੋਣ ਤੋਂ ਬਾਅਦ ਦੇ ਵਿੱਚ
ਮੈਮ, ਅਕਸਰ ਹੀ ਜਿਹੜੇ ਇਸ ਤਰੀਕੇ ਦੇ ਨੌਜਵਾਨ ਹੈ ਪਰੇਸ਼ਾਨ ਕਰਦੇ ਸ਼ਰਧਾਲੂਆਂ ਨੂੰ ਨਜਾਇਜ਼ ਤੌਰ ਤੇ, ਵੀਡੀਓ ਅਕਸਰ ਹੀ ਸਾਹਮਣੇ ਆਉਂਦੀਆਂ। ਹੁਣ ਲੜਕੀ ਦੀ ਫਰਮਾਇਸ਼
ਤੁਹਾਡੇ ਸਾਹਮਣੇ ਆਲਰੇਡੀ ਪੁਲਿਸ ਨੇ, ਸਾਡੇ ਪੁਲਿਸ ਨੇ ਪਰਚਾ ਦਿੱਤੇ ਹੋਏ ਆ, ਕੰਟੋਨਮੈਂਟ ਥਾਣੇ ਵੀ ਹੋਇਆ ਸੀਗਾ, ਹੋਰ
ਜੀ।
ਘਟਨਾ ਹੋਣ ਤੋਂ ਬਾਅਦ 'ਚ ਕਿਉਂ ਕਾਰਵਾਈ ਹੁੰਦੀ ਆ?
ਵੀ ਸਾਡੀ ਜਗ੍ਹਾ ਤੇ ਹੋਏ। ਤੇ ਵੇਖੋ
ਘਟਨਾ ਤੋਂ ਪਹਿਲਾਂ ਕਿਉਂ ਨਹੀਂ ਪ੍ਰਸ਼ਾਸਨ ਸਖਤ ਹੁੰਦਾ?
ਵੇਖੋ, ਜਦੋਂ ਪ੍ਰਸ਼ਾਸਨ ਹਮੇਸ਼ਾ ਅਲਰਟ ਆ, ਹਰ ਕੰਮ ਦੇ ਵਿੱਚ ਕਰ ਰਿਹਾ ਵਾ, 100% ਸਾਡੇ ਤੇ ਇਸ ਚੀਜ਼ ਦਾ ਵਿਸ਼ਵਾਸ ਰੱਖੋ, 100% ਕਾਰਵਾਈ ਹੋਊਗੀ।
ਧੰਨਵਾਦ।